ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਜੇਕਰ ਭਾਰਤ ਵਿੱਚੋਂ ਬੇਈਮਾਨੀ ਖਤਮ ਹੋ ਜਾਵੇ ਤਾਂ ਭਾਰਤ ਅਜੇ ਵੀ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਬਣ ਸਕਦਾ ਹੈ। ਦੋਸਤੋ, 18ਵੀਂ ਸਦੀ ਤੱਕ ਭਾਰਤ ਦੁਨੀਆ ਦੀ ਅਗਵਾਈ ਕਰਦਾ ਰਿਹਾ ਹੈ। ਭਾਰਤ ਦਾ ਬਣਿਆ ਹੋਇਆ ਕੱਪੜਾ ਦੁਨੀਆ ਦੇ ਬਾਜ਼ਾਰਾਂ ਵਿੱਚ ਸੋਨੇ ਦੇ ਬਰਾਬਰ ਤੋਲ ਕੇ ਵਿਕਦਾ ਸੀ। ਇਹੀ ਕਾਰਨ ਸੀ ਕਿ ਭਾਰਤ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। 1835 ਈਸਵੀ ਵਿੱਚ ਇੱਕ ਟੀ.ਵੀ. ਮੈਕਾਲੇ ਨਾਂ ਦਾ ਅੰਗਰੇਜ਼ ਸਾਡੇ ਦੇਸ਼ ਵਿੱਚ ਆਇਆ। ਉਸਨੇ ਪੂਰੇ ਭਾਰਤ ਦਾ ਚੱਕਰ ਲਗਾਇਆ ਅਤੇ ਪੂਰੇ ਭਾਰਤ ਨੂੰ ਘੁੰਮਣ ਤੋਂ ਬਾਅਦ ਵਾਪਸ ਉਹ ਆਪਣੇ ਦੇਸ਼ ਵਿੱਚ ਗਿਆ ਅਤੇ ਆਪਣੇ ਦੇਸ਼ ਦੀ ਸੰਸਦ ਵਿੱਚ ਜਾ ਕੇ ਭਾਸ਼ਣ ਦਿੰਦਾ ਹੈ ਕਿ ਮੈਂ ਪੂਰੇ ਭਾਰਤ ਦਾ ਚੱਕਰ ਲਗਾ ਕੇ ਆਇਆ ਹਾਂ, ਮੈਨੂੰ ਜਿੰਨਾ ਸੋਨਾ ਭਾਰਤ ਵਿੱਚ ਦੇਖਣ ਨੂੰ ਮਿਲਿਆ ਹੈ, ਓਨਾ ਸੋਨਾ ਮੈਂ ਹੋਰ ਕਿਸੇ ਦੇਸ਼ ਵਿੱਚ ਅੱਜ ਤੱਕ ਨਹੀਂ ਦੇਖਿਆ। ਸਮੇਂ-ਸਮੇਂ 'ਤੇ ਵੱਖ-ਵੱਖ ਦੇਸ਼ਾਂ ਦੇ ਲੋਕ ਇੱਥੇ ਭਾਰਤ ਵਿੱਚ ਆਏ ਅਤੇ ਸਾਡੇ ਦੇਸ਼ ਨੂੰ ਲੁੱਟਦੇ ਰਹੇ। ਇੱਥੇ ਫਰਾਂਸੀਸੀ ਆਏ, ਮੁਗਲ ਆਏ, ਡੱਚ ਆਏ, ਪੁਰਤਗਾਲੀ ਆਏ, ਅੰਗਰੇਜ਼ ਆਏ। ਸਭ ਨੇ ਆਪੋ ਆਪਣੀ ਵਾਰੀ ਆਪਣੇ ਦੇਸ਼ ਨੂੰ ਰੱਜ ਕੇ ਲੁੱਟਿਆ। ਤੁਸੀਂ ਆਪਣੇ ਸਕੂਲ ਦੀਆਂ ਇਤਿਹਾਸ ਦੀਆਂ ਕਿਤਾਬਾਂ ਵਿੱਚ ਇੱਕ ਵਾਸਕੋ ਡੀ ਨਾਂ ਦਾ ਇੱਕ ਸ਼ਖਸ ਦਾ ਨਾਂ ਜ਼ਰੂਰ ਸੁਣਿਆ ਹੋਵੇਗਾ। ਉਹ ਪੁਰਤਗਾਲ ਤੋਂ ਆਇਆ ਸੀ, ਜੋ ਕਿ ਉਹ ਸਮੁੰਦਰ ਦੇ ਰਸਤੇ ਆਇਆ ਸੀ। ਉਸ ਵਾਸਕੋ ਡੀ ਗਾਮਾ ਨੇ ਸਾਡੇ ਦੇਸ਼ ਨੂੰ ਬਹੁਤ ਜ਼ਿਆਦਾ ਲੁੱਟਿਆ, ਪਰ ਇਤਿਹਾਸ ਦੀਆਂ ਕਿਤਾਬਾਂ ਵਿੱਚ ਇਸ ਗੱਲ ਨੂੰ ਛੁਪਾਇਆ ਗਿਆ ਹੈ। ਇਸ ਤਰ੍ਹਾਂ ਅੰਗਰੇਜ਼ ਇੱਥੋਂ ਸੋਨੇ ਦੇ ਜਹਾਜ਼ ਭਰ ਭਰ ਕੇ ਲੈ ਕੇ ਗਏ। ਭਾਰਤ ਨੂੰ ਇੰਨਾ ਜ਼ਿਆਦਾ ਲੁੱਟਣ ਤੋਂ ਬਾਅਦ ਵੀ 1947 ਤੱਕ ਡਾਲਰ, ਪੌਂਡ ਅਤੇ ਰੁਪਏ ਵਿੱਚ ਬਿਲਕੁਲ ਮਾਮੂਲੀ ਜਿਹਾ ਫਰਕ ਸੀ। ਜਿਹੜੇ ਡਾਲਰਾਂ ਦੀ ਖਾਤਰ ਅਸੀਂ ਅੱਜ ਆਪਣੇ ਧੀਆਂ ਪੁੱਤ ਬਾਹਰਲੇ ਦੇਸ਼ਾਂ ਵਿੱਚ ਭੇਜਦੇ ਹਾਂ, ਉਹਨਾਂ ਡਾਲਰਾਂ ਦੇ ਬਰਾਬਰ 1947 ਤੱਕ ਸਾਡਾ ਰੁਪਈਆ ਪੂਰੀ ਹਿੱਕ ਠੋਕ ਕੇ ਖੜ੍ਹਾ ਸੀ। ਫਿਰ 1947 ਤੋਂ ਬਾਅਦ ਅਸੀਂ ਆਜ਼ਾਦ ਹੋ ਗਏ ਅਤੇ ਇੱਥੋਂ ਗੋਰੇ ਅੰਗਰੇਜ਼ ਚਲੇ ਗਏ ਅਤੇ ਸਾਡੇ ਵਾਲੇ ਕਾਲੇ ਅੰਗਰੇਜ਼ ਆ ਗਏ। ਇਹਨਾਂ ਕਾਲੇ ਅੰਗਰੇਜ਼ਾਂ ਨੇ ਭਾਰਤ ਨੂੰ ਇੰਨੀ ਬੇਸਬਰੀ ਨਾਲ ਲੁੱਟਿਆ ਕਿ ਜਿਹੜਾ ਰੁਪਈਆ 1947 ਤੱਕ ਡਾਲਰ ਅਤੇ ਪੌਂਡ ਦਾ ਮੁਕਾਬਲਾ ਕਰਦਾ ਸੀ, ਉਹੀ ਰੁਪਈਆ ਡਾਲਰ ਅਤੇ ਪੌਂਡ ਦੇ ਪੈਰਾਂ ਵਿੱਚ ਰੁਲ ਗਿਆ। ਇਹਨਾਂ ਲੋਕਾਂ ਨੇ ਆਮ ਲੋਕਾਂ ਦਾ ਪੈਸਾ ਲੁੱਟ-ਲੁੱਟ ਕੇ ਸਵਿਟਜ਼ਰਲੈਂਡ ਦੀਆਂ ਬੈਂਕਾਂ ਵਿੱਚ ਜਮ੍ਹਾਂ ਕਰ ਦਿੱਤਾ। ਇਸ ਤਰ੍ਹਾਂ ਆਮ ਲੋਕਾਂ ਦੀ ਹਾਲਤ ਦਿਨੋਂ ਦਿਨ ਨਿੱਘਰਦੀ ਗਈ ਅਤੇ ਇਹ ਬੇਈਮਾਨ ਲੋਕਾਂ ਨੇ ਪੈਸਿਆਂ ਨੂੰ ਤੂੜੀ ਵਾਂਗ ਇਕੱਠਾ ਕਰਕੇ ਆਪਣੇ ਕੋਠੇ ਭਰ ਲਏ। ਅੱਜ ਇੱਕ ਸੇਵਾਦਾਰ ਤੋਂ ਲੈ ਕੇ ਰਾਸ਼ਟਰਪਤੀ ਤੱਕ ਅਤੇ ਇੱਕ MLA ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਕੋਈ ਵੀ ਆਦਮੀ ਇਸ ਬੇਈਮਾਨੀ ਤੋਂ ਬਚ ਨਹੀਂ ਸਕਿਆ। ਇਸੇ ਕਰਕੇ ਅਸੀਂ ਜਿਹੜੇ ਅੰਗਰੇਜ਼ਾਂ ਨੂੰ ਇੱਥੋਂ ਭਜਾਇਆ ਸੀ ਅਤੇ ਲੱਖਾਂ ਲੋਕਾਂ ਨੇ ਇਸ ਕੰਮ ਵਾਸਤੇ ਆਪਣੀਆਂ ਜਾਨਾਂ ਗਵਾਈਆਂ ਸਨ, ਅੱਜ ਅਸੀਂ ਉਹਨਾਂ ਹੀ ਅੰਗਰੇਜ਼ਾਂ ਦੇ ਦੇਸ਼ਾਂ ਵਿੱਚ ਜਾ ਕੇ ਉਹਨਾਂ ਦੇ ਘਰਾਂ ਦੀ ਸਫਾਈ ਕਰਦੇ ਹਾਂ ਅਤੇ ਹੋਰ ਨਿੱਕੇ ਮੋਟੇ ਕੰਮ ਉੱਥੇ ਜਾ ਕੇ ਕਰਦੇ ਹਾਂ ਅਤੇ ਉਹਨਾਂ ਦੀ ਗੁਲਾਮੀ ਕਰਦੇ ਹਾਂ। ਦੋਸਤੋ, ਭਾਰਤ ਨੂੰ ਬੇਗਾਨਿਆਂ ਨੇ ਅਤੇ ਆਪਣਿਆਂ ਨੇ ਅੱਜ ਤੱਕ ਲੁੱਟਿਆ ਸੋ ਲੁੱਟਿਆ, ਪਰ ਅਜੇ ਵੀ ਭਾਰਤ ਵਿੱਚ ਕੋਈ ਜੇਕਰ ਅਜਿਹਾ ਸਿਸਟਮ ਬਣ ਜਾਵੇ ਕਿ ਛੋਟੇ ਤੋਂ ਲੈ ਕੇ ਵੱਡੇ ਲੁਟੇਰੇ ਦੇ ਨੱਥ ਪੈ ਜਾਵੇ, ਤਾਂ ਭਾਰਤ ਵਿੱਚ ਅਜੇ ਵੀ ਬਹੁਤ ਕੁਝ ਹੈ। ਅਜੇ ਵੀ ਭਾਰਤ ਦੁਨੀਆ ਦੇ ਦੇਸ਼ਾਂ ਦੇ ਬਰਾਬਰ ਖੜ੍ਹਾ ਹੋ ਸਕਦਾ ਹੈ। ਭਾਰਤ ਵਰਗੀ ਉਪਜਾਊ ਜ਼ਮੀਨ, ਇੱਥੋਂ ਵਰਗੇ ਮੌਸਮ, ਇੱਥੋਂ ਵਰਗੀਆਂ ਰੁੱਤਾਂ ਪੂਰੀ ਦੁਨੀਆ ਵਿੱਚ ਨਹੀਂ ਹਨ। ਪੂਰੇ ਭਾਰਤ ਵਿੱਚੋਂ ਜੇਕਰ 543 ਬੰਦੇ ਇਮਾਨਦਾਰ ਲੱਭ ਜਾਣ, ਤਾਂ ਅੱਜ ਵੀ ਕੈਨੇਡਾ ਅਤੇ ਅਮਰੀਕਾ ਵਰਗੇ ਦੇਸ਼ ਭਾਰਤ ਦੀ ਰੀਸ ਨਹੀਂ ਕਰ ਸਕਣਗੇ। ਪਰ ਇਸ ਕੰਮ ਵਾਸਤੇ ਬਹੁਤ ਵੱਡੀ ਇੱਛਾ ਸ਼ਕਤੀ ਚਾਹੀਦੀ ਹੈ। ਇਸ ਦੇਸ਼ ਨੂੰ ਸਿਰਫ ਬੇਈਮਾਨੀ ਲਈ ਬੇਈਮਾਨੀ ਲਈ ਬੈਠੀ ਹੈ। ਭਾਰਤ ਅਜੇ ਵੀ ਕਿਸੇ ਚੀਜ਼ ਦੀ ਭਾਰਤ ਵਿੱਚ ਕਮੀ ਨਹੀਂ ਹੈ। ਕਾਸ਼ ਭਾਰਤ ਦਾ ਕੋਈ ਅਜਿਹਾ ਪ੍ਰਧਾਨ ਮੰਤਰੀ ਹੋਵੇ ਜਿਹੜਾ ਛੋਟੇ ਤੋਂ ਲੈ ਕੇ ਵੱਡੇ ਬੇਈਮਾਨਾਂ ਦੇ ਨੱਕ ਵਿੱਚ ਨਕੇਲ ਪਾ ਸਕਦਾ ਹੋਵੇ, ਤਾਂ ਸਾਡੇ ਬੱਚਿਆਂ ਨੂੰ ਫਿਰ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਤਕਲੀਫਾਂ ਨਾ ਝੱਲਣੀਆਂ ਪੈਣ। ਸੋ ਉਮੀਦ ਹੈ ਕਿ ਕੋਈ ਮਾਂ ਅਜਿਹੇ ਇਨਸਾਨ ਨੂੰ ਜਨਮ ਦੇਵੇਗੀ ਜਿਹੜਾ ਭਾਰਤ ਨੂੰ ਫਿਰ ਤੋਂ ਦੁਨੀਆ ਦੇ ਬਰਾਬਰ ਦਾ ਦੇਸ਼ ਬਣਾ ਸਕੇਗਾ। ਸੋ ਜਿਨ੍ਹਾਂ ਭਰਾਵਾਂ ਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਵੀਡੀਓ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।